ਕਬੀਰ ਸਾਹਿਬ ਕਹਿੰਦੇ, ਸੋਚੋ ਅਸੀਂ ਕਿੰਨਾ ਕੁ ਇੱਕ ਦੂਸਰੇ ਦੇ ਸੰਬੰਧ ਗੂੜ੍ਹੇ ਕਰਦੇ ਹਾਂ ਮੋਹ ਦੇ, ਪਰ ਇਹ ਮੋਹ ਦੇ ਸੰਬੰਧ ਇੱਕ ਖਿੰਨ ਵਿੱਚ ਟੁੱਟ ਜਾਂਦੇ ਨੇ। ਕਮਾਲ ਦੀ ਗੱਲ ਹੈ ਜੀ, ਇੱਕ ਖਿੰਨ ਦੇ ਵਿੱਚ ਬੇਗਾਨਾ ਕਰ ਦਿੰਦਾ ਹੈ। ਇਸ ਤੋਂ ਵੱਡਾ ਜ਼ੁਲਮ ਕੀ ਹੋ ਸਕਦਾ ਮੇਰੇ ਖੁਦਾ, ਮੇਰੇ ਪਰਵਰਦਗਾਰ, ਮੇਰੇ ਵਾਹਿਗੁਰੂ? ਦੋ ਜ਼ੁਲਮ ਨੇ ਜੀ, ਇੱਕ ਤੇ ਜਮਾਂ ਦਾ ਹੀ ਮਾਰ, ਪਰ ਪਹਿਲਾਂ ਇਹ ਜ਼ੁਲਮ ਕਿੰਨਾ ਜ਼ੁਲਮ ਹੈ ਜੀ, ਜਿਹਦੇ ਵਿੱਚ ਇਹ ਸਾਰਾ ਪਰਿਵਾਰ, ਮੋਹ ਦੀ, ਇਹ ਪ੍ਰੇਮ ਦੀ ਪਕੜ, ਇਹ ਸੰਸਾਰ ਦੇ ਵਿੱਚ ਬਣਾਈਆਂ ਹੋਈਆਂ ਰਿਸ਼ਤੇਦਾਰੀਆਂ, ਸਾਕ ਸੰਬੰਧ ਸਭ ਕੁਝ ਹੈ, ਪਰ ਇੱਕ ਖਿੰਨ ਦੇ ਵਿੱਚ। ਕਹਿਤ ਕਬੀਰ ਸੁਨੋ ਰੇ ਸੰਤੋ ਭੈ ਸਾਗਰ ਕੈ ਤਾਈ। ਇਹ ਭਵ ਸਾਗਰ ਨੂੰ ਤਰਨ ਵਾਸਤੇ ਹੀ ਇਹ ਸ਼ਬਦ ਕਬੀਰ ਸਾਹਿਬ ਕਹਿੰਦੇ ਮੈਂ ਮਜਬੂਰਨ ਉਚਾਰ ਰਿਹਾ। ਮੈਨੂੰ ਕੋਈ ਸ਼ੌਂਕ ਨਹੀਂ ਵੀ ਤੁਹਾਨੂੰ ਇਹ ਗੱਲ ਦਿਖਾ ਕੇ, ਇਹ ਗੱਲ ਸੁਣਾ ਕੇ ਵੀ ਖੌਫ ਜ਼ਦਾ ਕਰਨਾ ਜਾਂ ਮਨ ਨੂੰ ਭਾਰੀ ਕਰਨਾ ਜਾਂ ਮਨ ਨੂੰ ਬਿਲਕੁਲ ਮਾਯੂਸ ਕਰ ਦੇਣਾ ਜਾਂ ਇਹ ਕਹਿ ਦੇਣਾ ਵੀ ਮਰਨਾ ਹੀ ਹੈ ਤੇ ਫਿਰ ਕਰਨਾ ਕੀ ਹੈ। ਨਹੀਂ, ਸਿਰਫ ਭਵ ਸਾਗਰ ਦੇ ਵਾਸਤਾ ਪਾ ਕੇ ਬਈ ਭਵ ਸਾਗਰ ਨੂੰ ਤਰਨ ਵਾਸਤੇ ਅਸੀਂ ਕੋਈ ਉਦਮ ਕਰੀਏ, ਅਸੀਂ ਸੁਚੇਤ ਹੋਈਏ, ਆਪਣੇ ਕਰਮਾਂ ਨੂੰ ਵੀ ਵੇਖੀਏ, ਆਪਣੀ ਜ਼ੁਬਾਨ ਨੂੰ ਵੀ, ਆਪਣੀ ਅੱਖਾਂ, ਕੰਨਾਂ, ਨੱਕ, ਇਹ ਸਾਰੀ ਗਿਆਨ ਇੰਦਰੀਆਂ, ਕਰਮ ਇੰਦਰੀਆਂ ਤੇ ਵਾਸ਼ਨਾਵਾਂ ਨੂੰ ਕਾਬੂ ਕਰਨਾ ਪਏਗਾ, ਕਿਉਂਕਿ ਇਹੀ ਸਾਨੂੰ ਓਝੜ ਪਾਉਂਦੀਆਂ ਨੇ।